ਬੋਲੋ ਸਤਿਗੁਰਦੇਵ ਕੀ ਜੈ। ਬੰਦੀ ਛੋੜ ਮਹਾਰਾਜ ਕੀ ਜੈ। ਸਤਿਗੁਰ ਭੂਰੀ ਵਾਲੋਂ ਕੀ ਜੈ। ਸਤਿਗੁਰ ਰਕਬੇ ਵਾਲੋਂ ਕੀ ਜੈ। ਸਤਿਗੁਰ ਰਾਜਗੁਰੂ ਜੀ ਮਹਾਰਾਜ ਕੀ ਜੈ। ਸਵਾਮੀ ਰੱਤੇਵਾਲ ਵਾਲੇ ਮਹਾਰਾਜ ਕੀ ਜੈ। ਸਵਾਮੀ ਰੱਤੇਵਾਲ ਵਾਲੇ ਮਹਾਰਾਜ ਕੀ ਜੈ। ਸਵਾਮੀ ਓਂਕਾਰਾਨੰਦ ਜੀ ਮਹਾਰਾਜ ਕੀ ਜੈ। ਸਤਿ ਸਾਹਿਬ। ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਸਭ ਨੂੰ ਪਤਾ ਹੈ ਕਿ ਤਕਰੀਬਨ ਸਾਲ, ਸਵਾ ਸਾਲ ਜਾਂ ਡੇਢ ਸਾਲ ਹੀ ਹੋ ਗਿਆ, ਸਾਡਾ ਜਿਹੜਾ ਰੈਂਪ ਹੈ ਉਹ ਟੁੱਟਿਆ ਹੋਇਆ ਰੱਤੇਵਾਲ ਦੀ ਖੱਡ ਦਾ, ਜਿਹਦੇ 'ਚ ਪਿੰਡਾਂ ਦੇ ਸੰਪਰਕ ਟੁੱਟੇ ਹੋਏ ਹੈ। ਉਹਨੂੰ ਸੰਗਤ ਦੀ ਮਦਦ ਦੇ ਨਾਲ ਅਸੀਂ ਮਿੱਟੀ ਪਾ ਕੇ ਚਾਲੂ ਕੀਤਾ ਸੀ, ਰਸਤਾ ਬਣਾਇਆ ਸੀ ਆਉਣ ਜਾਣ ਵਾਸਤੇ, ਜਿਹੜਾ ਕਿ ਪਾਣੀ ਜ਼ਿਆਦਾ ਆਉਣ ਕਰਕੇ ਉਹ ਕੱਲ੍ਹ ਫੇਰ ਟੁੱਟ ਗਿਆ। ਜਿਹਦੇ ਵਿੱਚ ਕੱਲ੍ਹ ਸਾਡੇ ਮਹਾਰਾਜ ਜੀਆਂ ਦੇ ਸੇਵਕ, ਸੇਵਾਦਾਰ ਜਿਹੜੇ ਹੁੰਦੇ, ਉਹ ਸਤਿਗੁਰ ਦਾ ਰੂਪ ਹੁੰਦੇ ਆ। ਉਹਨਾਂ ਨੇ ਜਾਂ ਖੱਡ ਦੇਖੀ, ਜਾ ਕੇ ਰੈਂਪ ਦੇਖਿਆ, ਤਾਂ ਉਹਨਾਂ ਨੇ ਦੇਖਿਆ, ਦੇਖ ਕੇ ਉਹ ਤੋਂ ਬਾਅਦ ਵੀਡੀਓ ਪਾਈ, ਬੜੀ ਸ਼ਲਾਘਾਯੋਗ ਹੈ। ਮੈਂ ਉਹਨਾਂ ਨੂੰ ਸ਼ਾਬਾਸ਼ ਵੀ ਦਿੰਦਾ, ਇਸ ਗੱਲ ਦੀ ਸ਼ਾਬਾਸ਼ ਵੀ ਦਿੰਦਾ ਕਿ ਮੀਡੀਆ ਦੇ ਜ਼ਰੀਏ ਹੀ ਇਹ ਜਿਹੜੀਆਂ ਮਾੜੀ ਮੋਟੀਆਂ ਆਵਾਜ਼ਾਂ ਹੈ, ਪਹੁੰਚਦੀਆਂ ਹੈਗੀਆਂ। ਸਭ ਤੋਂ ਜ਼ਿਆਦਾ ਤਾਂ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਹੈ, ਜਿਹੜੇ ਸਾਡੀ ਹਰ ਇੱਕ ਆਵਾਜ਼ ਨੂੰ ਪਹੁੰਚਾਉਂਦੇ ਆ ਸਰਕਾਰ ਤੱਕ। ਬਾਕੀ ਰਹੀ ਗੱਲ ਇਹ ਸਾਡੀ ਇਸ ਬਣਾਉਣ ਵਾਸਤੇ ਜਿਹੜਾ ਪੁਲ ਬਣਾਉਣਾ, ਇਹ ਰੈਂਪ ਵਾਲਾ ਨਹੀਂ ਮਸਲਾ ਹੈਗਾ। ਇਹਦਾ ਨਕਸ਼ਾ ਵੀ ਬਣਨਾ ਦਿੱਤਾ ਹੈ, ਐਸਟੀਮੇਟ ਲੱਗ ਕੇ ਆ ਜਾਣਾ। ਇਹ ਸੰਗਤ ਦਾ ਕੰਮ ਹੈ, ਮਹਾਂਪੁਰਸ਼ਾਂ ਦਾ ਕੰਮ ਹੈ, ਇਹ ਇਕੱਲੇ ਕਿਸੇ ਬੰਦੇ ਦਾ ਕੰਮ ਨਹੀਂ ਹੈਗਾ। ਬਾਕੀ ਰਹੀ ਗੱਲ ਸਰਕਾਰ ਦੀ, ਸਰਕਾਰ ਅਗਰ ਬਣਾਉਣਾ ਚਾਹੇ, ਉਹਦੇ ਵਿੱਚ ਕੋਈ ਰੁਕਾਵਟ ਨਹੀਂ। ਸਰਕਾਰ ਅਗਰ ਕੋਈ ਕੰਮ ਕਰਦੀ, ਸਰਕਾਰ ਨੂੰ ਕੌਣ ਹੈ ਰੋਕਣੇ ਵਾਲਾ? ਸਰਕਾਰ ਬਣਾ ਸਕਦੀ ਹੈ। ਜੇ ਸਰਕਾਰ ਇਸ ਕੰਮ ਦੇ ਵਿੱਚ ਢਿੱਲ ਮਿੱਸ ਦਿਖਾਈ ਦਿੱਤੀ, ਨਾ ਸਰਕਾਰ ਤੋਂ ਬਣਿਆ, ਤਾਂ ਫਿਰ ਇਹਨੂੰ ਜਿਹੜਾ ਹੈਗਾ ਮਹਾਂਪੁਰਸ਼ ਬਣਾਉਣਗੇ। ਸੰਗਤ ਦੇ ਸਹਿਯੋਗ ਦੇ ਨਾਲ ਸਾਰੇ ਅਸੀਂ ਮਿਹਨਤ ਕਰਾਂਗੇ, ਪਰ ਮਹਾਂਪੁਰਸ਼ ਉੱਥੇ ਬੈਠਣਗੇ। ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਅੱਗੇ ਤੋਂ ਹੋਰ ਵੀ ਵੱਧ ਚੜ੍ਹ ਕੇ ਲੋਕਾਂ 'ਚ ਉਤਸ਼ਾਹ ਹੈਗਾ ਪੁਲ ਬਣਾਉਣ ਦਾ, ਇਸ ਪੁਲ ਨੂੰ ਜਿਹੜਾ ਬੜਾ ਵਧੀਆ ਤਰੀਕੇ ਦੇ ਨਾਲ ਬਣਾਵਾਂਗੇ, ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ, ਸਤਿਗੁਰਾਂ ਦੇ ਆਸ਼ੀਰਵਾਦ ਦੇ ਨਾਲ। ਸਤਲੋਕ ਧਾਮ ਦੇ ਵਿੱਚ ਮੇਰੇ ਗੁਰੂ ਮਹਾਰਾਜ ਬੈਠੇ ਹੈ, ਉਹ ਰੱਬ ਰੂਪੀ ਹੈਗੇ ਆ, ਲੋਕਾਂ ਦਾ ਭਲਾ ਕਰਦੇ ਆ, ਅੱਜ ਵੀ ਹਾਜ਼ਰ ਨਾਜ਼ਰ ਹੈ। ਕਿਆ ਉਹਨਾਂ ਦਾ ਰਸਤਾ ਨਹੀਂ ਬਣੂਗਾ? ਉਹਨਾਂ ਦਾ ਰਸਤਾ ਇਹੋ ਜਿਹਾ ਪੁਲ ਬਣ ਜੂਗਾ ਜਿਹੜਾ ਲੋਕ ਦੇਖਣ ਵੀ ਆਇਆ ਕਰਨਗੇ, ਪੁਲ ਕਿੰਨਾ ਵਧੀਆ ਬਣਿਆ। ਔਰ ਇਸ ਕਰਕੇ ਅਸੀਂ ਅੱਜ ਇਹੀ ਸਤਲੋਕ ਧਾਮ ਤੋਂ ਮੈਸੇਜ ਲਾਉਂਦੇ ਹਾਂ ਸਰਕਾਰ ਨੂੰ ਕਿ ਤੁਹਾਡੇ ਕੋਲ ਡੇਢ ਮਹੀਨੇ ਦਾ ਵਕਤ ਹੈਗਾ, ਅਗਰ ਇਹਦੇ 'ਚ ਬਣਾ ਸਕਦੇ ਹੋ ਬਣਾਓ, ਕੰਮ ਚਾਲੂ ਕਰੋ। ਅਗਰ ਨਹੀਂ ਹੋ ਸਕਦਾ, ਫਿਰ ਸਤਿਗੁਰ ਮਹਾਰਾਜ ਜੀ ਦਾ ਸਹਾਰਾ ਲੈ ਕੇ ਬੰਦੀ ਛੋੜ ਦਾ, ਇਹਨੂੰ ਜਿਹੜੀ ਸੰਗਤ ਬਣਾ, ਮਹਾਂਪੁਰਸ਼ ਬਣਾਉਣਗੇ, ਸੰਗਤ ਸਹਿਯੋਗ ਦਊਗੀ ਸਾਰਿਆਂ ਦਾ ਹੀ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ।